ਮਤਲਬ ਨਾਮ ਵੀ ਆਪਾਂ ਕਿਦਾਂ ਰੱਖਦੇ ਆ ਇਹਨਾਂ ਦਾ ਰਤਨ ਤੇ ਤਾਜ ਮਤਲਬ ਇਹ ਸੋਨਾ ਪੰਨੂ ਦੇਖ ਕੇ ਰੱਖਿਆ ਜਾਂਦਾ ਇਹਦਾ ਘੋੜੇ ਦਾ origianally ਨਾਮ ਤਾਂ ਸੀਗਾ ਜੀ ਤਾਜ ਜੀ ਤੇ ਇਹਦੇ ਪਿਓ ਦਾ ਨਾਮ ਹੈਗਾ ਰਤਨਾਕਰ ਫਿਰ ਆਪਾਂ ਰਤਨਾਕਰ ਨੂੰ ਟ੍ਰਿਬਿਊਟ ਦਿੰਦੇ ਹੋਏ ਇਹਦੇ ਘੋੜੇ ਦੇ ਮੂਰੇ ਆਪਾਂ ਰਤਨ ਲਾਇਆ ਓਕੇ ਪਿਆ ਜਾਂਦਾ ਕਿ ਘੋੜੇ ਦੋ ਤਿੰਨ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਹੁੰਦੇ ਆ ਜਿਵੇਂ ਇੱਕ ਹੁੰਦੇ ਆ ਬਰੀਡਿੰਗ ਲਈ ਹੁੰਦੇ ਆ ਇੱਕ ਸ਼ੋਅ ਲਈ ਹੁੰਦੇ ਆ ਤੇ ਇੱਕ ਰੇਸਿੰਗ ਲਈ ਹੁੰਦੇ ਆ ਇਹ ਕਿਹੜੇ ਦੇ ਵਿੱਚ ਆਉਂਦੇ ਆ ਏ ਜੀ ਹੁਣ ਇਹਦਾ ਪਰਪਸ ਮੀਨ ਬਰੀਡਿੰਗ ਲਈ ਰਹਿ ਗਿਆ। నో ਡਾਊਟ ਕੋੜੇ ਹਲੇ ਵੀ ਸਟੈਂਡ ਕਰਦਾ ਸ਼ੂਟ ਕਰੇ। ਬਟ ਆਪਾਂ ਨੂੰ ਕੋੜੇ ਤੋਂ ਇਸ ਵਕਤ ਹੁਣ ਬਰੀਡਿੰਗ ਨੂੰ ਦੇ ਪਰਪਸ ਲਈ ਯੂਜ਼ ਕਰਨਾ। ਇਹ ਕੋੜੇ ਦੀ ਇੱਕ ਹੋਰ ਗੱਲ ਹੈ ਜਦੋਂ ਦਾ ਇਹ ਜੰਮਿਆ ਵਾਂ ਅੱਜ ਤੱਕ ਕੋੜੇ ਨੂੰ ਬੰਨਿਆ ਹੀ ਨਹੀਂ ਹੈਗਾ। ਓਹੋ। ਛੋੜੇ ਦੀ ਨਾਰਮਲ ਲਾਈਫ ਕਿੰਨੇ ਕ ਸਾਲ ਹੁੰਦੀ ਹੈ? ਦੇਖੋ ਜੀ ਪਹਿਲਾਂ ਤਾਂ ਹੁੰਦੀ ਸੀ ਕਿ 15 18 ਸਾਲ ਪਰ ਅੱਜ ਕੱਲ ਮਤਲਬ ਮੈਂ ਤਾਂ ਆਪ ਦੀ ਲਾਈਫ ਜਿੱਤੇ 40 45 ਸਾਲ ਦੀ ਦੇਖੀ ਘੋੜਿਆਂ ਦੀ ਹੁੰਦੀ ਓਕੇ ਜਿੰਨੀ ਆਪਾਂ ਡਾਈਟ ਦੇਖਣ ਨੈਚੁਰਲ ਰੱਖਾਂਗੇ ਜਿੰਨੀ ਜਿਆਦਾ ਘੋੜੇ ਨੂੰ ਵਧਿਆ ਰੋਗੇ ਇੱਕ ਘੋੜਾ ਨਾਰਮਲ ਕਿੰਨੀ ਕੁ ਵਾਰੀ ਬਰੀਡਿੰਗ ਦੇ ਕਮਰਸ ਇੱਕ ਘੋੜਾ ਡੇਲੀ ਚ ਇੱਕ ਵਾਰ ਆਪਾਂ ਘੋੜੀ ਤੇ ਛੱਕ ਸਕਦੇ ਆ। ਵੈਸੇ ਆਪਾਂ ਨੂੰ ਗਰਮੀ 'ਚ ਥੋੜੀ ਰੈਸਟ ਵੀ ਦੇਣੀ ਚਾਹੀਦੀ ਆ ਘੋਡੇ ਨੂੰ। ਬਟ ਜੇ ਆਪਾਂ ਡੇਲੀ ਇੱਕ ਵਾਰ ਛੱਡੀ ਤਾਂ ਘੋਡੇ ਤੇ ਉਹਦੇ ਤੇ ਕੋਈ ਅਸਰ ਨਹੀਂ ਹੁੰਦਾ। ਆਪਾਂ ਐਵਰੇਜ ਹਾਈਟ ਲਈ ਤਾਂ ਜਿਹੜੀ 64 ਇੰਚ ਸਕੇਲ ਵਾਲੀ ਹਾਈਟ ਹੁੰਦੀ ਆ ਉਹ ਤੁਹਾਨੂੰ ਬੜੀ ਆਫੀ ਮਿਲਦੀ ਆ। ਬਟ ਆਪਾਂ ਉਹ ਐਵਰੇਜ ਉਹ ਲਾ ਕੇ ਚੱਲਦੇ ਆ। ਓਕੇ। ਚਨ ਹਿਤੇਸ਼ੀ। ਟੀਆਰਪੀ ਨਹੀਂ ਭਰੋ ਸਾਹਿਬ ਦਾ। हेलो जी मैं संदीप शर्मा एक बार पहुंचे हैं लुधियाना के नेड़े जगराओं मंडी के बीच जिथे की बड़ा एक घोड़ियां दा एक मेला लगया सो अभी भी इत्ते पहुंचे हैं एक्साइटेड है गए एक हैं है, सो इस टाइम पहुंचे हैं स्टड फार्म पे एसएस स्टड फार्म जिना दे घोड़ियां दी बहुत ज्यादा तारीफ हैगी है सो आ, ਇਹਨਾਂ ਦਾ ਇੱਕ ਘੋੜਾ ਹੈਗਾ ਜਿਹਦੇ ਬਾਰੇ ਦੱਸਿਆ ਜਾਂਦਾ ਗੁਲਬਾਗ ਜਿਹੜਾ ਬਹੁਤ ਹੀ ਜ਼ਿਆਦਾ ਮਸ਼ਹੂਰ ਹੈ ਔਰ ਉਹਦੇ ਕਰਕੇ ਹੀ ਸਟੱਡ ਫਾਰਮ ਦਾ ਵੀ ਬਹੁਤ ਜ਼ਿਆਦਾ ਨਾਮ ਹੈ ਸੋ ਅੱਜ ਇਹਨਾਂ ਨੇ ਇੱਥੇ ਮੇਲੇ ਦੇ ਵਿੱਚ ਇੱਕ ਹੋਰ ਪਹਿਲੀ ਵਾਰੀ ਘੋੜਾ ਪੇਸ਼ ਕੀਤਾ ਹੈ ਜਿਹੜਾ ਨਾਮ ਹੈ ਰਤਨਤਾਜ ਸੋ ਜਾਣਦੇ ਆ ਇਹਨਾਂ ਦੇ ਜਿਹੜੇ ਘੋੜਿਆਂ ਦੇ ਜਿਹੜੇ ਸਟੱਡ ਫਾਰਮ ਦੇ ਜਿਹੜੇ ਮਾਲਕ ਹੈਗੇ ਆ ਕਮਲ ਗਿਲ ਨਾਲ ਨੌਜਵਾਨ ਹੈਗੇ ਨੇ ਤੇ ਦੇਖਦੇ ਆ ਕਿ ਇਹ ਨੌਜਵਾਨ ਅੱਜ ਸਾਨੂੰ ਕੀ ਸਾਡੀ ਜਾਣਕਾਰੀ ਚ ਵਾਅਦਾ ਕਰਦੇ ਨੇ ਸਾਸ਼ੀਕਲ ਵੀਰ ਜੀ ਸਾਸ਼ੀਕਲ ਜੀ ਜੀ ਆਏ ਨੂੰ ਪਹਿਲਾਂ ਤਾਂ ਜੀ ਧੰਨਵਾਦ ਜੀ ਸਰ ਘੋੜਾ ਬਹੁਤ ਹੀ ਅੱਖੋਂ ਨਹੀਂ ਲੈਂਦਾ ਐ ਤੇ ਇਹਦਾ ਨਾਮ ਵੀ ਰਤਨਤਾਜ ਹੈ ਇਹ ਮਤਲਬ ਨਾਮ ਵੀ ਆਪਾਂ ਕਿਦਾਂ ਰੱਖਦੇ ਆ ਇਹਨਾਂ ਦਾ ਰਤਨ ਤੇ ਤਾਜ ਸੋ ਇਹ ਘੋੜਾ ਮਤਲਬ ਇੰਨਾ ਵਧੀਆ ਹੈਗਾ ਸੋਹਣਾ ਸੁਰੱਖਾ ਹੈ ਅੱਖੋਂ ਨਹੀਂ ਲੈਂਦਾ ਸੋ ਇਹਨੂੰ ਕਿਦਾਂ ਰਤਨਤਾਜ ਕਿਦਾਂ ਨਾਮ ਰੱਖਿਆ ਇਹਦੇ ਸੋਹਣੇਪਣ ਨੂੰ ਦੇਖ ਕੇ ਇਹ ਤਾਂ ਤਾਂ ਆ ਜਾਪਾ ਪਿੱਛੋਂ ਦੇਖੋ ਜੀ ਪਹਿਲਾ ਇਹਦਾ origional ਹੀ ਨਾਮ ਤਾਲ ਸੀਗਾ ਜੀ ਤੇ ਆਪਾਂ ਇਹਦੇ ਪਿਓ ਨੂੰ ਰਤਨ ਅਕਰ ਨੂੰ ਟ੍ਰਿਬਿਊਟ ਦਿੰਦੇ ਹੋਏ ਆਪਾਂ ਇਹਦੇ ਨਾਂ ਦੇ ਮੂਰੇ ਜਦੋਂ ਆਪਣੇ ਫਰਮ ਤੇ ਆਏ ਆਪਾਂ ਇਹਦਾ ਨਾਮ ਰਤਨਤਾਜ ਕਰਤਾ ਓਕੇ ਲੇਕਿਨ ਮੈਂ ਬਿਲੀਵ ਕਰਦਾ ਕਿ ਜਿਹੜਾ ਘੋੜੇ ਨੂੰ origianally ਨਹੀਂ ਮਿਲਿਆ ਉਹਨੂੰ ਚੇਂਜ ਨਹੀਂ ਕਰਨਾ ਚਾਹੀਦਾ ਇਸ ਲਈ ਆਪਾਂ ਘੋੜੇ ਦਾ ਨਾਮ ਨਹੀਂ ਚੇਂਜ ਕੀਤਾ ਆਪਾਂ ਉਹ ਚ ਐਡ ਕਰਤੀ ਆਪਣੇ ਉੱਤੇ ਮਤਲਬ ਬੇਸਿਕਲੀ ਜਿਵੇਂ ਤੁਸੀਂ ਇਹ ਕਿਹਾ ਕਿ ਟ੍ਰਿਬਿਊਟ ਦਿੰਦੇ ਹੋਏ ਤੁਸੀਂ ਕਿਹੜਾ ਲਫਾਜ਼ ਤੇ ਟ੍ਰਿਬਿਊਟ ਕਿਦਾਂ ਮਤਲਬ ਜਿਹੜਾ ਰਤਨ ਅਕਰ ਸੀਗੇ ਉਹ ਹੁਣ ਨਹੀਂ ਹੈਗੇ ਦੁਨੀਆ 'ਚ ਨਹੀਂ ਉਹ ਉਹਨਾਂ ਦੀ ਡੈਥ ਹੋ ਗਈ ਸੀਗੀ ਹਾਂਜੀ ਥੋੜੀ ਐਕਸੀਡੈਂਟਲ ਡੈਥ ਸੀਗੀ ਅੱਛਾ ਜ ਉਹ ਸ ਪਰ ਇਹ ਉਹਨਾਂ ਦੇ ਨਾਲ ਡਾਇਰੈਕਟਰ ਲਿੰਕ ਹੈ ਹਾਂਜੀ ਉਹ ਇਹਦਾ ਸਾਇਰ ਰਤਨਾਕਰ ਸੀਗਾ ਜੀ ਇਹ ਉਹਦਾ ਡਾਇਰੈਕਟਰ ਰਤਨਾਕਰ ਕੋੜੇ ਦਾ ਬੱਚਾ ਤੇ ਇਹ ਜਿਵੇਂ ਹੁਣ ਘੋੜਾ ਹੈ ਦੇਖਣ ਨੂੰ ਬਹੁਤ ਸੋਹਣਾ ਹੈਗਾ ਸੋ ਕਿਹਾ ਜਾਂਦਾ ਕਿ ਘੋੜੇ ਦੋ ਤਿੰਨ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਹੁੰਦੇ ਆ ਜਿਵੇਂ ਇੱਕ ਹੁੰਦੇ ਆ ਬਰੀਡਿੰਗ ਲਈ ਹੁੰਦੇ ਆ ਇੱਕ ਸ਼ੋਅ ਲਈ ਹੁੰਦੇ ਆ ਤੇ ਇੱਕ ਰੇਸਿੰਗ ਲਈ ਹੁੰਦੇ ਆ ਇਹ ਕਿਹੜੇ ਦੇ ਵਿੱਚ ਆਉਂਦੇ ਆ ਇਹ ਜੀ ਹੁਣ ਇਹਦਾ ਪਰਪਸ ਮੇਨ ਬਰੀਡਿੰਗ ਲਈ ਰਹਿ ਗਿਆ ਕਿਉਂਕਿ ਘੋੜੇ ਦੀ ਇੱਕ ਸ਼ੋਅ ਲਾਣ ਦੀ ਇੱਕ ਏਜ ਹੁੰਦੀ ਆ ਬਿਲਕੁਲ ਠੀਕ ਹੈ ਤੇ ਹੁਣ ਆਪਾਂ ਜੇ ਇਹਨੂੰ ਸ਼ੋਅ ਦੇ ਵਿੱਚ ਲੈ ਕੇ ਜਾਵਾਂਗੇ ਦੇਖੋ no doubt ਕੋੜ ਹਲੇ ਵੀ ਸਟੈਂਡ ਕਰਦਾ ਸ਼ੋਅ ਚ ਬਟ ਆਪਾਂ ਨੂੰ ਘੋੜੇ ਤੋਂ ਇਸ ਵਕਤ ਹੁਣ ਬਰੀਡਿੰਗ ਦੇ ਪਰਪਸ ਅਸੀਂ ਯੂਜ਼ ਕਰਾਂਗੇ ਇਹਨੂੰ ਕਿਉਂਕਿ ਆਪਣੇ ਕੋਲ ਸ਼ੋਅ ਲਈ ਹੋਰ ਕੋੜੇ ਹੈਗੇ ਨੇ ਆਪਾਂ ਗਲਬਾਗ ਨੂੰ ਸ਼ੋਅ ਲਈ ਉਹ ਕੋੜਾ ਆਪਾਂ ਲਾਉਂਦੇ ਇੱਕ ਘੋੜਾ ਕਿਹੜੀ ਉਮਰ ਤੱਕ ਜਿਵੇਂ ਜਿਵੇਂ ਤੁਸੀਂ ਕਿਹਾ ਇੱਕ ਉਮਰ ਹੁੰਦੀ ਆ ਸ਼ੋਅ ਲਈ ਕਿੰਨੀ ਉਮਰ ਤੱਕ ਘੋੜੇ ਨੂੰ ਸ਼ੋਅ ਚ ਲਗਾਇਆ ਜਾਂਦਾ ਘੋੜੇ ਦਾ ਜਿਹੜੀ ਪ੍ਰਾਈਮ ਏਜ ਹੁੰਦੀ ਆ ਉਹ ਹੁੰਦੀ ਆ 8 ਸਾਲ ਕੋੜੇ ਦੀ ਹੁੰਦੀ ਦੇ ਆਉਂਦੇ ਕਿ ਘੋੜਾ 8 ਸਾਲ ਤੇ ਜਾ ਕੇ ਘੋੜਾ ਬਣਦਾ ਦਾ ਉਹ ਉਹ ਫਿਰ ਉਹ ਹੁਣ ਜਿਵੇਂ 13 ਸਾਲ ਦਾ ਘੋੜਾ ਹੈ ਜੀ ਤੇ ਹੁਣ ਇਹ ਥੋੜਾ ਜਿਹਾ ਆਪਣੇ ਪ੍ਰਾਈਮ ਟਾਈਮ ਚੋਂ ਬਾਹਰ ਆ ਬਟ ਉਹਦਾ ਘੋੜੇ ਦੀ ਬਰੀਡਿੰਗ ਤੇ ਕੋਈ ਅਸਰ ਨਹੀਂ ਆਉਂਦਾ ਹੁਣ ਜਿਵੇਂ ਇਹਦੇ ਬੱਚੇ ਨੇ ਹੁਣ ਗਾਂ ਇਹਦੇ ਬੱਚੇ ਸ਼ੋਅ ਲਾਣਗੇ ਹੁਣ ਆਪਣੇ ਇਹ ਹੁਣ ਇਹ ਤੁਸੀਂ ਦੱਸ ਰਹੇ ਕਿ ਇਹ 13 ਸਾਲ ਚ ਹੋ ਗਿਆ ਹਾਂਜੀ 13 ਸਾਲ ਦੇ ਹੁਣ ਤੱਕ ਜਿਵੇਂ ਆਪਾਂ ਜੇ ਗੱਲਬਾਤ ਕਰੀਏ ਤਾਂ ਇਹਦੇ ਬੱਚਿਆਂ ਦਾ ਤੁਸੀਂ ਕਿਹਾ ਕਿ ਸ਼ੋਅ ਲਾਉਂਦੇ ਆ ਇਹਦੇ ਕਿੰਨੇ ਬੱਚੇ ਹੁਣ ਤੱਕ ਸ਼ੋਅ ਲਾ ਚੁੱਕੇ ਆ ਕਿਸੇ ਨੇ ਕੋਈ ਕਮਾ ਬਾ ਕਮਾਲ ਕੀਤਾ ਹੋ I <laughs> ਇਹ ਦੀ ਆਪਣੇ ਆਪਣੇ ਬ੍ਰਦਰ ਨੇ ਲਵੀ ਕੱਖ ਉਹਨੇ ਉਹਨਾਂ ਕੋਲੇ ਕਿਟਕਟ ਘੋੜੀ ਆ ਉਹ ਇਸ ਸਾਲ ਹਨੂਮਾਨਗੜ੍ਹ ਦੇ ਸੈਕੰਡ ਪੋਜੀਸ਼ਨ ਤੇ ਆਈ ਸੀਗੀ ਉਹ ਵਾਹ ਹਾਂਜੀ ਤੇ ਇਹ ਇਹ ਵੀ ਇਦਾਂ ਦੇ ਕਰਾਮਾਤ ਕਰਦੇ ਰਹੇ ਨੇ ਐਕਚੁਅਲੀ ਇਹ ਜਿੰਨਾਂ ਕੋਲੇ ਸੀਗਾ ਉਹ ਮਤਲਬ ਸ਼ੋਅ ਵਾਲੇ ਨਹੀਂ ਸੀਗੇ ਉਹਨਾਂ ਨੂੰ ਸ਼ੋਅ ਸ਼ੂਰ ਨਹੀਂ ਲਾਉਂਦੇ ਸੀਗੇ ਇਹ ਤਾਂ ਘੋੜਾ ਜਿੱਥੇ ਜਿਵੇਂ ਜੰਮਿਆ ਉੱਥੇ ਹੀ ਖੜਾ ਰਿਹਾ ਤੇ ਮਤਲਬ ਬਾਹਰ ਨਹੀਂ ਆਇਆ ਆਪਾਂ ਜ਼ਿੰਦਗੀ ਚ ਪਹਿਲੀ ਵਾਰ ਇਹਨੂੰ ਘੋੜੇ ਨੂੰ ਮੰਡੀ ਲੈ ਕੇ ਆਇਆ ਸ਼ੋਅ ਦਿਖਾਉਣ ਲਈ ਓਕੇ ਇਹ ਪਹਿਲੀ ਵਾਰੀ ਮੰਡੀ ਚ ਆਇਆ ਪਹਿਲੀ ਵਾਰੀ ਮੰਡੀ ਚ ਆਇਆ ਜਿੱਦਾਂ ਤੇ ਜਿੱਦਾਂ ਦੀ ਇਹਦੀ ਚਾਲ ਢਾਲ ਆਈ ਹੈ ਜਿੱਦਾਂ ਦੇ ਇਹਦੇ ਐਕਸ਼ਨ ਹੈਗੇ ਆ ਹੁਣੇ ਜਿਵੇਂ ਇੰਟਰਵਿਊ ਕਰਦੇ ਹੋਏ ਵੀ ਤੁਸੀਂ ਦੇਖਿਆ ਕਿ ਆਪ ਹੀ ਆ ਕੇ ਮਲਕ ਸਾਨੂੰ ਵਿੱਚ ਰੁਕਣੀ ਪੈਗੀ ਸੋ ਇਹ ਇਸ ਹਿਸਾਬ ਨਾਲ ਇਹ ਤਾਂ ਬਨ ਕੇ ਤਾਂ ਰਹੀ ਨਹੀਂ ਸਕਦਾ ਜਿਸ ਹਿਸਾਬ ਨਾਲ ਇਹਦੀ ਉਹ ਹੈਗੀ ਹੈ ਲਿਆਕਤ ਹਰਕਤਾਂ ਇਹ ਕੋੜੇ ਦੀ ਇੱਕ ਹੋਰ ਗੱਲ ਹੈ ਜਦੋਂ ਦਾ ਇਹ ਜੰਮਿਆ ਵਾ ਅੱਜ ਤੱਕ ਕੋੜੇ ਨੂੰ ਬੰਨਿਆ ਹੀ ਨਹੀਂ ਹੈਗਾ ਓਹੋ ਇਹ ਹੁਣ ਅਸੀਂ ਇਹਨੂੰ ਘਰੇ ਹੁਣ ਮੈਂ ਹੌਲੀ ਹੌਲੀ ਟ੍ਰੇਨ ਕਰਦੇ ਸਾਡੇ ਕੋਲ ਇਹਨੂੰ ਕੋੜੇ ਨੂੰ ਭਲੇ 10 15 ਦਿਨ ਹੀ ਹੋਏ ਆ ਅਸੀਂ ਹੁਣ ਹੌਲੀ ਹੌਲੀ ਇਹਨੂੰ ਟ੍ਰੇਨ ਕਰਕੇ ਹੁਣ ਬੰਨਣਾ ਲੱਗੇ ਜੀ ਬਟ ਮੰਡੀ ਦੇ ਕੋੜਾ ਤੁਹਾਨੂੰ ਜਿਵੇਂ ਜਿਹੜੇ ਅਗਰੈਸਿਵ ਕੋੜਾ ਸੋਹਣਾ ਅਗਰੈਸਿਵ ਲੱਗਦਾ ਹੁੰਦਾ ਬਿਲਕੁਲ ਅਸਲੀ ਅਗਰੈਸਿਵ ਹੈ ਇਸ ਦਾ ਗ੍ਰੈਸ਼ਨ ਪੂਰਾ ਨਜ਼ਰ ਆਉਂਦਾ ਹਾਂਜੀ ਹਾਂਜੀ ਜਿਵੇਂ ਉੱਥੇ ਖੜੇ ਖੜੇ ਚ ਵੀ ਉਹ ਟਿਕਨ ਨਹੀਂ ਗਿਆ ਕੋੜਾ ਯੋ ਆ ਜੀ ਜਿਹੜਾ ਮੰਡੀ ਚ ਆ ਕੇ ਟੇਕੇ ਨਾ ਕੋੜਾ ਆ ਕੇ 15 ਕਿ ਮਿੰਟ ਖੜੂ ਪਾਵੇ ਬਾਜੋ ਸਿਰ ਸਿੱਟ ਕੇ ਬਹਿ ਜਾਏ ਉਹ ਚ ਵੀ ਕੋਈ ਟੇਸਟ ਨਹੀਂ ਹੁੰਦਾ ਬਿਲਕੁਲ ਠੀਕ ਹੈ ਜੀ ਤੇ ਇਹ ਜੀ ਗੱਲਬਾਤ ਕਰੀਏ ਤੇ ਇਸ ਘੋੜੇ ਦੇ ਵਿੱਚ ਹੋਰ ਕੀ ਇਹਦੀ ਖਾਸੀਅਤ ਹੈਗੀ ਹੈ ਜਿਵੇਂ ਤੁਸੀਂ ਦੱਸਿਆ ਕਿ ਰਤਨ ਤਾਜ ਤਾਜ ਦਾ ਵੀ ਕੁਝ ਇਹਦੇ ਨਾਲ ਲਿੰਕ ਹੈ ਜਿਵੇਂ ਇੱਕ ਜਿਵੇਂ ਫਾਦਰ ਮਦਰ ਦੋ categories ਹੁੰਦੀਆਂ ਨੇ ਜੀ ਸੋ ਇਹ ਰਤਨ ਤਾਂ ਜਿਵੇਂ ਤੁਸੀਂ ਦੱਸਤਾ ਤੇ ਤਾਜ ਨਾਲ ਵੀ ਇਦਾਂ ਹੀ ਕੋਈ ਲਿੰਕ ਹੈ ਨਹੀਂ ਤਾਜ ਤਾਂ ਹੀ ਦੇਖੋ ਜਿਨ੍ਹਾਂ ਦੇ ਘਰੇ ਜਨਮ ਲਿਆ ਉਹਨਾਂ ਨੇ ਰੱਖਿਆ ਸੀਗਾ ਉਹ ਦੀ ਆਪਾਂ ਨਹੀਂ ਕਹਿ ਸਕਦੇ ਇਹਦੇ ਜਿਵੇਂ ਬਾਕੀ ਫੈਮਿਲੀ ਬਾਰੇ ਵੀ ਕੁਝ ਦੱਸੋ ਆਪਣੇ ਇਹ ਜਿਹੜੀ ਲਾਈਨ ਹੈ ਨਹੀਂ ਰਤਨਾਕਰ ਲਾਈਨ ਇਹ ਸੇਵਡੀਆਂ ਮੱਠ ਅਲੀ ਲਾਈਨ ਆ ਰਤਨਾਕਰ ਦਾ ਜਿਹੜਾ ਪਿਓ ਸੀ ਉਹ ਸੇਵਡੀਆਂ ਮੱਠ ਵਾਲਾ ਵੱਡਾ ਕੋੜਾ ਸੀ ਬਈ ਉਹਨਾਂ ਦੀ ਖਾਸੀਅਤ ਕੀ ਸੀ ਉਹ ਦੇਖੋ ਜੀ ਇਹ ਗੱਲ ਪਿਓਰਿਟੀ ਦੇ ਆ ਜਾਂਦੀ ਆ ਜਿੰਨੀ ਆਪਣੀ ਬਲੱਡ ਲਾਈਨ 올ਡ ਹੁੰਦੀ ਜਾਂਦੀ ਹੈ ਰਾਜਸਥਾਨ ਦੀਆਂ ਜੜ੍ਹਾਂ ਚ ਜਾਂਦੀ ਜਾਂਦੀ ਹੈ ਉੰਨੀ ਪਿਓਰਿਟੀ ਹੁੰਦੀ ਰਹਿੰਦੀ ਆ ਕਿਉਂਕਿ ਅੱਗੇ ਅੱਗੇ ਥੋੜੀ ਨਾ ਬਲੱਡ ਡਾਈਲੂਟ ਹੁੰਦਾ ਰਹਿੰਦਾ ਪਿਓਰਿਟੀ ਤੋਂ ਬਾਹਰ ਆ ਜਾਂਦਾ ਦਾ ਓਕੇ ਇਹ ਕੋੜਾ ਆਪਾਂ ਕਹਿ ਸਕਦੇ ਆ ਮਾਰਵਾੜੀ ਪਿਓਰਿਟੀ ਦੇ ਕਾਫੀ ਜ਼ਿਆਦਾ ਕਲੋਜ਼ ਹੈ ਹਾਂਜੀ ਮਤਲਬ ਅਜੇ ਇਹ ਪਿਓਰਟੀ ਚੀ ਹੈ ਹਾਂਜੀ ਪਿਓਰਟੀ ਲਾਈਨ ਹੀ ਹੈ ਹਾਂਜੀ ਪ੍ਰਾਇਮਰੀ ਲਾਈਨ ਦੇ ਵਿੱਚ ਹੀ ਹੈ ਅਜੇ ਬਹੁਤ ਜ਼ਿਆਦਾ ਇਹਦੀ ਕਿਸਮਾਂ ਨਹੀਂ ਆ ਗਈਆਂ ਜਿਹੜੇ origignal ਮਾਰਵਾੜੀ ਘੋੜੇ ਆਪਾਂ ਕਹਿੰਦੇ ਸੀ ਪੁਰਾਣੇ ਘੋੜੇ ਉਹ ਇਹ ਦੇਖ ਦਿਨਦੇ ਹੁੰਦੇ ਸੀ ਜਿਹੜੇ ਰਾਜੇ ਮਹਾਰਾਜਾ ਕੋਲ ਸੀਗੇ ਅੱਛਾ ਇਹ ਇਹ ਰਾਜੇ ਮਹਾਰਾਜਾ ਵਾਲੀ ਕੈਟਾਗਰੀ ਹੈ ਹਾਂਜੀ ਹਾਂਜੀ ਇਹ ਉਸ ਕੈਟਾਗਰੀ ਹਾਂਜੀ ਹਾਂਜੀ ਤੇ ਇਹਦੇ ਇੱਕ ਘੋੜੇ ਦੀ ਨਾਰਮਲ ਲਾਈਫ ਕਿੰਨੇ ਕ ਸਾਲ ਹੁੰਦੀ ਹੈ ਦੇਖੋ ਜੀ ਪਹਿਲਾਂ ਤਾਂ ਹੁੰਦੀ ਸੀ ਕਿ 15 18 ਸਾਲ ਪਰ ਅੱਜ ਕੱਲ ਮਤਲਬ ਬੱਚਿਆਂ ਨਾਲੋਂ ਵੀ ਵੱਧ ਸ਼ਾਂਭ ਸਾਰੇ ਘੋੜੇ ਪ੍ਰੇਮੀ ਘੋੜਿਆਂ ਨੂੰ ਵੱਧ ਕਰਦੇ ਆ ਅੱਛਾ ਹੁਣ ਮਤਲਬ ਮੈਂ ਤਾਂ ਆਪਦੀ ਲਾਈਫ 'ਚ ਮੈਂ 40 45 ਸਾਲ ਦੀ ਏਜ ਦੇ ਵਿੱਚ ਦੇਖੀ ਆ ਘੋੜਿਆਂ ਦੀ ਹਾਂ ਜੀ ਓਕੇ ਮੈਂ ਤੁਸੀ ਕਿਹਾ ਕਿ ਪਹਿਲਾਂ ਹੁੰਦੀ ਸੀ 15 ਸਾਲ ਤੇ ਹੁਣ 40 45 ਸਾਲ ਵੀ ਹੋ ਜਾਂਦੀ ਹੈ ਮਤਲਬ ਇਹ ਕਿਦਾਂ ਫਿਰ ਇਹਨਾਂ ਦੀ ਖੁਰਾਕ ਤੇ ਧਿਆਨ ਦੇਣਾ ਪੈਂਦਾ ਕਿਦਾਂ ਇਹਨਾਂ ਦੀ ਦੇਖਭਾਲ ਸਾਰਾ ਸੰਭਾਲਣਾ ਜਿੰਨੀ ਆਪਾਂ ਡਾਈਟ ਦੇਖੋ ਨੈਚੁਰਲ ਰੱਖਾਂਗੇ ਆਪਾਂ ਘੋੜੇ ਨੂੰ ਕੋਈ ਮੈਡੀਸਿਨ ਨਹੀਂ ਲਾਵਾਂਗੇ ਘੋੜੇ ਦੀ ਨੈਚੁਰਲ ਡਾਈਟ ਹੋਵੇ ਜਿਵੇਂ ਆਪਣੇ ਸ਼ੋਲੇ ਹੋਗੇ ਜਮੀ ਹੋਗੀ ਘਾਹ ਤੇ ਰੱਖਾਂਗੇ ਘੋੜੇ ਨੂੰ ਲੁੱਸਣ ਪਾਵਾਂਗੇ ਜਿੰਨੀ ਕਾਪਾ ਮਤਲਬ ਆਪਾਂ ਸਾਫ਼ ਸੁਥਰੀ ਡਾਈਟ ਪਾਵਾਂਗੇ 19 ਜਿਆਦਾ ਕਰੋੜੇ ਨੂੰ ਵਧੀਆ ਰਹੂਗਾ ਮਤਲਬ ਇਹ ਚੀਜ਼ ਦਾ ਜਾਨਵਰਾਂ ਤੇ ਵੀ ਉਨਾ ਹੀ ਅਸਰ ਪੈਂਦਾ ਹੈਗਾ ਕਿ ਆਪਾਂ ਉਹਨਾਂ ਨੂੰ ਕਿੰਨਾ ਕਿਦਾਂ ਦਾ ਐਟਮੋਸਫੇਅਰ ਦਿੰਨੇ ਕਿਦਾਂ ਦਾ ਵਾਤਾਵਰਣ ਇਹਨਾਂ ਦਾ ਵੀ ਆਪਣੇ ਵਾਂਗੂ ਜਿਵੇਂ ਆਪਾਂ ਸਿੰਗਲ ਮਿੱਧੇ ਵਾਲੇ ਹੁੰਨੇ ਇਹ ਵੀ ਸਿੰਗਲ ਮਿੱਧਾ ਹੀ ਹੈ ਜਿਵੇਂ ਗਾਂ ਮੱਝ ਉਹਨਾਂ ਦੇ ਚਾਰ ਮਿੱਧੇ ਹੁੰਦੇ ਆ ਇਹਨਾਂ ਦੀ ਕਾਫੀ ਹੱਦ ਤੱਕ ਡਾਈਟ ਆਪਣੇ ਹਿਊਮਨਸ ਨਾਲ ਦਲਦੀ ਆ ਤੇ ਇਸ ਲਈ ਇਹਨਾਂ ਨੂੰ ਆਪਾਂ ਜਿੰਨੀ ਕਿ ਡਾਈਟ ਸਾਤ ਸੁਤਰੀ ਰੱਖਾਂਗੇ ਉਹਦੇ ਵਿੱਚ ਕੋਸ਼ਿਸ਼ ਜ਼ਿਆਦਾ ਚੇਂਜ ਨਹੀਂ ਕਰਾਂਗੇ ਉਨਾ ਹੀ ਜ਼ਿਆਦਾ ਕੋੜੇ ਨੂੰ ਸਟ्रेस ਘੱਟ ਰੰਦਾ ਜੀ ਕਿ ਕਹਾਵਤ ਹੈ ਕਿ ਜਿਹੜਾ ਘੋੜਾ ਤੇ ਬੰਦਾ ਕਦੀ ਬੁੜੇ ਨਹੀਂ ਹੁੰਦੇ ਸੋ ਮੈਂ ਇਹ ਪੁੱਛਣਾ ਚਾਹੁੰਦਾ ਤੁਸੀਂ ਦੱਸ ਰਹੇ ਸੀ ਕਿ ਬਰੀਡਿੰਗ ਦੇ ਕੰਮ ਆਂਦਾ ਹੈ ਸੋ ਇਹ ਇੱਕ ਇੱਕ ਘੋੜਾ ਕੋਈ ਵੀ ਵੈਸੇ ਇੱਕ ਘੋੜਾ ਨਾਰਮਲ ਕਿੰਨੀ ਕਵਾਰੀ ਬਰੀਡਿੰਗ ਦੇ ਕੰਮ ਆਉਂਦਾ ਹੈ ਅ ਦੇਖੋ ਜੀ ਮੇਰਾ ਜੋ ਮੰਨਣਾ ਹੈਗਾ ਵਾ ਇੱਕ ਘੋੜਾ ਡੇਲੀ ਚ ਇੱਕ ਵਾਰ ਆਪਾਂ ਘੋੜੀ ਤੇ ਛੱਡ ਸਕਦੇ ਹਾਂ ਹਾਂਜੀ ਡੇਲੀ ਆਪਾਂ ਘੋੜੇ ਨੂੰ ਛੱਡ ਸਕਦੇ ਹਾਂ ਬਾਕੀ ਵੈਸੇ ਆਪਾਂ ਨੂੰ ਗਰਮੀ ਚ ਥੋੜੀ ਰੈਸਟ ਵੀ ਦੇਣੀ ਚਾਹੀਦੀ ਹੈ ਘੋੜੇ ਨੂੰ ਬਟ ਜੇ ਆਪਾਂ ਡੇਲੀ ਇੱਕ ਵਾਰ ਛੱਡੀਏ ਤਾਂ ਘੋੜੇ ਤੇ ਉਹਦੇ ਤੇ ਕੋਈ ਅਸਰ ਨਹੀਂ ਹੁੰਦਾ ਜੇ ਥੋੜੀ ਸ਼ਾਮ ਵਧੀਆ ਜੇ ਇਹਦੇ ਵਿੱਚ ਕੋਈ ਇਹੋ ਜਿਹਾ ਵੀ ਹੁੰਦਾ ਕਿ ਮੌਸਮ ਦੇ ਹਿਸਾਬ ਨਾਲ ਰਿਜ਼ਲਟਸ ਆਉਂਦੇ ਆ ਉਹ ਉਹਦੇ ਰਿਜ਼ਲਟ ਦੇ ਨਹੀਂ ਫਰਕ ਪੈਂਦਾ ਹੁੰਦਾ ਜਿਹੜੀਆਂ ਜਿਹੜੀਆਂ ਘੋੜੀਆਂ ਹੁੰਦੀਆਂ ਨੇ ਉਹ ਹੀਟ ਚ ਤੁਸੀਂ ਲਾ ਲੋ ਆਪਣੇ ਜਦੋਂ ਠੰਡ ਨੰਗਦੀ ਆ ਜਾਂ ਠੰਡ ਆਉਂਦੀ ਆ ਉਦੋਂ ਆਉਂਦੀਆਂ ਹੁੰਦੀਆਂ ਨੇ ਮੋਸਟਲੀ ਜਿਆਦਾ ਗਰਮੀ ਚ ਤੇ ਜਿਆਦਾ ਠੰਡ ਚ ਕਈ ਘੋੜੀਆਂ ਆ ਵੀ ਜਾਂਦੀਆਂ ਨੇ ਪਰ ਉਦੋਂ ਫਿਰ ਬੰਦੇ ਨਹੀਂ ਮਲਾਉਂਦੇ ਕਿਉਂਕਿ ਉਦੋਂ ਫਿਰ ਬੱਚਾ ਸਾਹਮਣਾ ਔਖਾ ਹੋ ਜਾਂਦਾ ਹੈ ਹਾਂਜੀ ਜਿਹੜਾ ਬਰੀਡਿੰਗ ਸੀਜ਼ਨ ਹੁੰਦਾ ਵਾ ਉਹ ਆਪਣਾ ਜਿਵੇਂ ਹੁਣ ਬਰੀਡਿੰਗ ਸੀਜ਼ਨ ਸਟਾਰਟ ਹੋਣ ਲੱਗਿਆ ਵਾ अच्छा हां जी मतलब मेन ए ना ज्यादा गर्मी ਤੇ ਤੁਸੀਂ ਕਹਿੰਦੇ ਹੋ ਨਾ ਜ਼ਿਆਦਾ ਸਰਦੀ ਜਿਹੜੇ ਠੀਕ ਠਾਕ ਜੇ ਮੌਸਮ ਹੁੰਦੇ ਉਹ ਜਿਆਦਾ ਬੈਸਟ ਹੈ ਬਰੀਡਿੰਗ ਛੱਡਨ ਤੇ ਦੇਖੋ ਆਪਾਂ 올 ਇਅਰ ਆਊਂਡ ਛੱਡ ਸਕਦੇ ਹੁੰਦੇ ਆ ਬਟ ਜਿਹੜੀ ਸਿਆਣੀ ਗੱਲ ਹੈ ਉਹ ਮਤਲਬ ਇਹ ਜਦੋਂ ਨਿਊਟਰਲ ਜੇ ਮੌਸਮ ਹੁੰਦਾ ਹਾਂਜੀ ਉਹ ਪ੍ਰੈਕਟੀਕਲ ਹੈ ਉਹ ਹੀ ਹੈ ਹਾਂਜੀ ਹਾਂਜੀ ਉਹ ਤੇ ਹੋਰ ਇਹਦੇ ਬਾਰੇ ਕੁਝ ਦੱਸਣਾ ਚਾਹੁੰਦੇ ਹੋਗੇ ਜਿਵੇਂ ਇਹ ਦੀ ਕਿੰਨੀ ਹਾਈਟ ਕਿੰਨੀ ਹੈ ਮਤਲਬ ਦੇਖਣ ਨੂੰ ਇਹ ਬੜਾ ਅਗਰੈਸ਼ਨਲ ਆ ਪਰ ਇਹ ਦੀ ਹਾਈਟ ਵਗੈਰਾ ਕਿੰਨੀ ਹੈ ਹਾਈਟ ਇਹ ਦੀ 62 ਇੰਚ ਹੈ ਜੀ ਓਕੇ ਹਾਂਜੀ ਹਾਂਜੀ 62 ਇੰਚ ਹੈ ਤੇ ਨਾਰਮਲੀ ਕਿੰਨੀ ਕਿ ਤੱਕ ਜਾਂਦੀ ਹੈ ਘੋੜੇ ਦੀ ਹਾਈਟ ਅ ਘੋੜੇ ਦੀ ਹਾਈਟ ਦੇਖੋ ਹੀ ਕਿਸਮ ਦੇ ਹਿਸਾਬ ਨਾਲ ਹਾਂਜੀ ਹਾਂਜੀ ਇਹ ਮਤਲਬ ਕਈ ਬਲੱਡ ਲਾਈਨਾਂ ਦੀ ਹਾਈਟ ਵੱਧ ਜਾਂਦੀਆਂ ਨੇ ਕਈ ਬਲੱਡ ਲਾਈਨ ਦੀ ਹੈਡ ਘਟ ਜਾਂਦੀ ਹੈ ਐਵਰੇਜ ਕਿਹੜੀ ਹੁੰਦੀ ਹੈ ਐਵਰੇਜ ਹਾਈਟ ਆਪਾਂ ਹੁਣ ਤਾਂ ਚਲੋ ਹੁਣ ਲੋਕੀ ਨਾ ਬਰੀਡਿੰਗ ਕਰ ਕਰਕੇ ਕਰ ਕਰਕੇ ਅੱਗੇ ਜਿਵੇਂ ਹੁਣ 64 ਤੇ ਹਾਈਟ ਚਲੇਗੀ ਅੱਛਾ ਐਵਰੇਜ ਹਾਈਟ ਜਿਹੜੀ ਆ ਮਤਲਬ ਹੁਣ ਘੋੜੇ 70 ਇੰਚ ਦੇ ਵੀ ਨੇ ਘੋੜੇ 60 ਇੰਚ ਦੇ ਵੀ ਨੇ ਆਪਾਂ ਐਵਰੇਜ ਹਾਈਟ ਮੱਲੀ ਤਾਂ ਜਿਹੜੀ 64 ਇੰਚ ਸਕੇਲ ਵਾਲੀ ਹਾਈਟ ਹੁੰਦੀ ਆ ਉਹ ਤੁਹਾਨੂੰ ਬੜੀ ਔਖੀ ਮਿਲਦੀ ਆ ਵੱਟ ਆਪਾਂ ਉਹ ਐਵਰੇਜ ਉਹ ਲਾ ਕੇ ਚੱਲ ਜਾਂਦੇ ਹਾਂ ਓਕੇ ਤੇ ਇਹ ਆਪਾਂ ਜਦੋਂ ਤੁਸੀਂ ਕਹਿ ਰਹੇ ਹੋ ਕਿ ਇਹ ਰਾਜੇ ਮਹਾਰਾਜਿਆਂ ਦੀ ਲਾਈਨ ਸੀਗੀ ਤੇ ਇਹ ਰਾਜੇ ਮਹਾਰਾਜੇ ਇਹਦੀ ਘੋੜੀ ਨੂੰ ਗਿਆ ਘੋੜੇ ਨੂੰ ਕਿਉਂ ਰੱਖਦੇ ਸੀਗੇ ਕਿ ਇਹਨਾਂ ਚ ਕੈਪੈਸਿਟੀ ਜ਼ਿਆਦਾ ਹੁੰਦੀ ਸੀ ਜ਼ਿਆਦਾ ਚੱਲਣ ਦੀ ਜ਼ਿਆਦਾ ਭੱਜਣ ਦੀ ਕਿਉਂਕਿ ਉਹਨਾਂ ਨੇ ਯੁੱਧ ਵੀ ਕਰਨੇ ਹੁੰਦੇ ਸੀ ਤੇ ਉਹਨਾਂ ਨੇ ਖੂਬਸੂਰਤੀ ਲਈ ਰੱਖਦੇ ਵੀ ਸੀਗੇ ਸ਼ੋਅ ਵੇਚਣ ਅਸਲੀ ਤੇ ਇਹ ਕਿਸ ਕੰਮ ਦੀ ਅਗਰੈਸਿਵਨੈਸ ਜਿਹੜਾ ਘੋੜਾ ਅਗਰੈਸਿਵ ਘੋੜਾ ਹੋਊਗਾ ਉਹ ਦਲੇਰ ਵੀ ਹੋਊਗਾ ਤੇ ਰਾਜਿਆਂ ਨੂੰ ਦਲੇਰ ਘੋੜੇ ਤਾਂ ਚਾਹੀਦੇ ਸੀ ਕਿ ਜੰਗ 'ਚ ਉਹੀ ਘੋੜਾ ਜਾਊ ਜਿਹੜਾ ਦ ਜੰਗ ਚ ਜਾਣਾ ਨਹੀਂ ਹੈਗਾ ਇਸ ਲਈ ਜਿਹੜੀ ਅਗਰੈਸਿਵ ਤੇ ਉਹ ਘੋੜੇ ਦੀ ਜਿਹੜਾ ਬੰਦਾ ਸਵਾਰੀ ਕਰਦਾ ਉਹ ਵੀ ਜਿਹੜਾ ਅਗਰੈਸਿਵ ਘੋੜਾ ਹੋਊਗਾ ਜਿਹੜਾ ਬਣ ਕੇ ਤਣ ਕੇ ਤੁਰੂਗਾ ਉਹਦੀ ਰਾਈਡਿੰਗ ਹਮੇਸ਼ਾ ਵੱਖਰੀ ਹੁੰਦੀ ਹੈ ਮੈਂ ਵੀ ਘੋੜੀ ਤੇ ਸਵਾਰੀ ਨਹੀਂ ਕਰਦਾ ਕਦੇ ਵੀ ਮੈਂ ਵੀ ਘੋੜੇ ਤੇ ਹੀ ਸਵਾਰੀ ਕਰਦਾ ਓਕੇ ਇਹਦੇ ਵਿੱਚ ਕੋਈ ਫਰਕ ਕੀ ਹੁੰਦਾ ਘੋੜੇ ਤੇ ਘੋੜੀ ਦੀ ਸਵਾਰੀ ਤੇ ਜੋ ਤੁਸੀਂ ਹੁਣੇ ਦੱਸਿਓ ਸਟੈਂਸ ਦਾ ਫਰਕ ਹੁੰਦਾ ਆਕੜ ਦਾ ਘੋੜਾ ਹਮੇਸ਼ਾ ਆਕੜ ਨਾਲ ਤੁਰੂ ਘੋੜੀ ਥੋੜੀ ਜੀ ਲਾਈਟ ਤੁਰਦੇ ਹੁੰਦੇ ਇੱਕ ਨਵੇਂ ਇਨਸਾਨ ਨੂੰ ਜਿਵੇਂ ਬਹੁਤ ਸਾਰੇ ਲੋਕਾਂ ਨੂੰ ਆਇਕਲ ਟ੍ਰੈਂਡ ਪਿਆ ਕਿ ਲੋਕਾਂ 'ਚ ਸ਼ੌਂਕ ਆ ਗਿਆ ਕਿ ਘੋੜੇ ਰੱਖੀਏ ਉਹਨੂੰ ਵਿਚਾਰੇ ਨੂੰ ਪਰ ਇਹ ਨਹੀਂ ਪਤਾ ਹੁੰਦਾ ਕਿ ਘੋੜੇ ਨੂੰ ਸਾਮ ਸੰਭਾਲ ਲਈ ਕਿਹ ਇਹ ਜੇ ਮੇਨ ਬੇਸਿਕ ਚੀਜ਼ਾਂ ਕੀ ਹੁੰਦੀਆਂ ਉਹ ਕੁਝ ਇਹ ਜੀਆਂ ਗੁਣ ਦੱਸੋਗੇ ਸਾਨੂੰ ਦੇਖੋ ਘੋੜੇ ਦੀ ਜਿਹੜੀ ਸਾਂਭ ਸੰਭਾਲ ਆ ਜੀ ਇਹ ਕੁਛ ਬੜੀ ਔਖੀ ਨਹੀਂ ਹੈਗੀ ਬਟ ਕੰਸਿਸਟੈਂਸੀ ਪਾਲਦੀ ਆ ਓਕੇ ਐਵੇਂ ਨਹੀਂ ਹੈਗਾ ਕਿ ਤੁਸੀਂ ਇੱਕ ਦਿਨ ਸਾਂਭ ਲਿਆ ਦੋ ਦਿਨ ਨਹੀਂ ਸਾਂਭਿਆ ਫਿਰ ਦੋ ਦਿਨ ਸਾਂਭ ਲਿਆ ਇੱਕ ਦਿਨ ਨਹੀਂ ਸਾਂਭਿਆ ਇਹ ਤੁਹਾਨੂੰ ਡੇਲੀ ਸਾਂਭ ਕਰਨੀ ਪੈਂਦੀ ਆ ਐਵਰੇਜ ਸਾਂਭ ਕਰੀ ਚੱਲੋ ਕੋਈ ਚੱਕਰ ਨਹੀਂ ਹੋਏਗਾ ਜੀ ਜੀ ਤਾਂ ਹੋਰ ਕੁਛ ਦੱਸਣਾ ਚਾਹੋਗੇ ਵੀਰ ਜੀ ਹੋਰ ਕੋਸ਼ ਜੇ ਜਿਵੇਂ ਕੋਈ ਨਵੇਂ ਘੋੜੇ ਪ੍ਰੇਮੀ ਆ ਤੁਸੀਂ ਨੰਬਰ ਦੇ ਦਿਓ ਫੋਨ ਕਰਕੇ ਪੁੱਛ ਲੈਣਗੇ ਆਪਾਂ ਕੋਈ ਨਹੀਂ ਗਾਈਡ ਗਾਈਡੈਂਸ ਦੇ ਦਾਂਗੇ ਆਪਾਂ ਹਾਂਜੀ ਹਾਂਜੀ ਧੰਨਵਾਦ ਜੀ ਸੋ ਦੋਸਤੋ ਇਹ ਸੀ ਸਾਡੇ ਨਾਲ ਕਮਲ ਗਿੱਲ ਜੀ ਜਿਹੜਾ ਤੇ ਆ ਪਹਿਲੀ ਵਾਰੀ ਜਿਹੜਾ ਰਤਨਤਾਜ ਇਹ ਘੋੜਾ ਜਿਹੜਾ ਇੱਥੇ ਪੇਸ਼ ਕੀਤਾ ਹੈ ਜਿਹੜਾ ਮੇਲੇ ਦੇ ਵਿੱਚ ਔਰ ਦੱਸਿਆ ਜਾ ਰਿਹਾ ਕਿ ਇਹ ਘੋੜਾ ਉਹ ਘੋੜਾ ਹੈ ਜਿਹਨੂੰ ਅੱਜ ਤੱਕ ਬੰਨਿਆ ਨਹੀਂ ਗਿਆ ਸੀਗਾ ਸੋ ਹੁਣ ਪਹਿਲੀ ਵਾਰੀ ਤੁਸੀਂ ਘੋੜੇ ਦੇ ਐਗਰੈਸ਼ਨ ਨੂੰ ਦੇਖ ਕੇ ਵੀ ਦੇਖ ਸਕਦੇ ਹੋ ਕਿ ਕਿਉਂਕਿ ਜਦੋਂ ਘੋੜਾ ਅੱਜ ਤੱਕ ਕਦੀ ਬੰਨਿਆ ਨਾ ਗਿਆ ਹੋਵੇ ਉਹ ਅੱਜ ਪਹਿਲੀ ਵਾਰੀ ਜਦੋਂ ਉਹਨੂੰ ਬੰਨਿਆ ਜਾ ਰਿਹਾ ਤੇ ਉਹ ਕਿਤੇ ਨਾ ਕਿਤੇ ਜਿਹੜਾ ਹੈਗਾ ਮਹਿਸੂਸ ਕਰ ਰਿਹਾ ਕਿ ਉਹ ਕਿਥੇ ਕਿਤੇ ਫਸ ਗਿਆ ਜਾਂ ਉਹਨੂੰ ਉਹ ਕਿਥੇ ਆ ਕੇ ਉਹਨੂੰ ਬੰਨ੍ਹ ਦਿੱਤਾ ਗਿਆ ਉਹਨੂੰ ਛੋੜਾ ਜਿਹੜਾ ਇੱਕ ਨੇਚਰਲ ਚੀਜ਼ ਨਹੀਂ ਲੱਗ ਰਹੀ ਸੀ ਜਿਸ ਕਰਕੇ ਉਹ ਲਗਾਤਾਰ ਇੱਥੇ ਪਾੜ ਰਿਹਾ ਹੈ ਉਹਨੂੰ ਬਾਰ ਬਾਰ ਖੋਲਣਾ ਪੈ ਰਿਹਾ ਸੋ ਇਹ ਸੀ ਫਿਲਹਾਲ ਇਸ ਵੀਲੇ ਦੀ ਅਪਡੇਟ ਫਿਰ ਵੱਖ-ਵੱਖ ਘੋੜਿਆਂ ਦੀ ਕਿਸਮਾਂ ਤੇ ਉਹਨਾਂ ਬਾਰੇ ਜ਼ਰੂਰ ਗੱਲਬਾਤ ਕਰਾਂਗੇ ਸੋ ਦੇਖਦੇ ਰਹੋ ਬਨੇ ਰਹੋ ਜਾਣਹਤਾ ਸੀ ਧੰਨਵਾਦ